ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਆਂਡੇ ਦੇ ਵਿੱਚ ਮਿਲਾਵਟ ਕਿਉਂ ਹੁੰਦੀ ਆ, ਕਿਉਂਕਿ ਜ਼ਿਆਦਾਤਰ ਲੋਕਾਂ ਦਾ ਕਹਿਣਾ ਆ ਕਿ ਆਂਡੇ ਦੇ ਵਿੱਚ ਮਿਲਾਵਟ ਹੁੰਦੀ ਆ। ਉਹਨਾਂ ਦਾ ਵੀ ਕਹਿਣਾ ਆ ਜਿਹੜੇ ਖਾਸ ਕਰਕੇ ਆਂਡੇ ਖਾਂਦੇ ਨੇ, ਤੇ ਇਹ ਵੀਡੀਓ ਆ ਜਿਹੜੀ ਖਾਸ ਕਰਕੇ ਉਹਨਾਂ ਲਈ ਵੀ ਆ ਜਿਹੜੇ ਆਂਡੇ ਖਾਂਦੇ ਨੇ, ਤਾਂ ਕਿ ਤੁਹਾਡਾ ਫਾਇਦਾ ਹੋ ਸਕੇ ਕਿ ਤੁਹਾਨੂੰ ਮਿਲਾਵਟ ਵਾਲਾ ਜਿਹੜਾ ਆਂਡਾ ਆ ਉਹ ਨਾ ਮਿਲੇ, ਤੇ ਉਹਨਾਂ ਲੋਕਾਂ ਦਾ ਵੀ ਥੋੜ੍ਹਾ ਜਿਹਾ ਪਰਦਾ ਫਾਸ਼ ਹੋ ਸਕੇ ਕਿ ਅਸੀਂ ਮਿਲਾਵਟ ਵਾਲੇ ਜਿਹੜੇ ਆਂਡੇ ਆ ਉਹ ਸੇਲ ਨਾ ਕਰੀਏ। ਦੇਖੋ, ਜ਼ਿਆਦਾਤਰ ਲੋਕਾਂ ਦਾ ਕਹਿਣਾ ਆ ਕਿ ਜਿਹੜੇ ਜੀ ਆਂਡੇ ਨੇ ਉਹਨਾਂ ਨੂੰ ਚਾਹ ਪੱਤੀ ਦਾ ਰੰਗ ਦੇ ਕੇ ਇਹ ਕਹਿ ਕੇ ਵੇਚਿਆ ਜਾਂਦਾ ਹੈ ਕਿ ਇਹ ਦੇਸੀ ਆਂਡਾ ਆ। ਆਪਾਂ ਨੂੰ ਨਹੀਂ ਦੇਖੋ ਪਤਾ ਹੈਗਾ ਕਿ ਚਾਹ ਪੱਤੀ ਦਾ ਰੰਗ ਇਹਨਾਂ 'ਤੇ ਕਿਵੇਂ ਚੜ੍ਹ ਜਾਂਦਾ ਆ, ਠੀਕ ਆ, ਕਿਉਂਕਿ ਇਹ ਕੰਮ ਨਾ ਆਪਾਂ ਕਦੀ ਕੀਤਾ ਆ ਅਤੇ ਨਾ ਹੀ ਕਰਨਾ। ਪਰ ਇੱਕ ਮਿਲਾਵਟ ਆ ਜਿਹੜੀ ਉਹ ਤੁਹਾਨੂੰ ਆਪਾਂ ਜ਼ਰੂਰ ਦੱਸਾਂਗੇ, ਜੋ ਆਪਾਂ ਦੇਖੀ ਆ, ਜੋ ਆਪਣੇ ਨਾਲ ਕੰਮ ਆ ਜਿਹੜਾ ਹੋਇਆ ਆ, ਉਹਦੇ ਕਰਕੇ ਇਹ ਵੀਡੀਓ ਆ ਜਿਹੜੀ ਮੈਂ ਖਾਸ ਕਰਕੇ ਬਣਾਈ ਆ, ਤਾਂ ਕਿ ਤੁਸੀਂ ਮਿਲਾਵਟ ਤੋਂ ਬਚ ਸਕੋ। ਅਤੇ ਇਹਦੇ ਵਿੱਚ ਮੈਂ ਤੁਹਾਨੂੰ ਦੱਸੂਗੀ ਵੀ ਕਿਵੇਂ ਤੁਸੀਂ ਪਤਾ ਲਗਾ ਸਕਦੇ ਆ ਕਿ ਇਹ ਆਂਡਾ ਹੈ ਜਿਹੜਾ ਮਿਲਾਵਟ ਵਾਲਾ ਆ ਜਾਂ ਬਿਨਾਂ ਮਿਲਾਵਟ ਵਾਲਾ ਆ। ਦੇਖੋ, ਪਹਿਲਾਂ ਇਹ ਜਿਹੜੇ ਆਂਡੇ ਨੇ ਇਹ ਆਪਣੀਆਂ ਮੁਰਗੀਆਂ ਦੇ ਹੀ ਨੇ। ਹੁਣੇ ਮੈਂ ਚੁੱਕੇ ਸੀ ਅਤੇ ਫਿਰ ਮੈਨੂੰ ਯਾਦ ਆ ਗਿਆ ਕਿ ਕਿਉਂ ਨਾ ਇੱਕ ਵੀਡੀਓ ਆ ਜਿਹੜੀ ਇਹਨਾਂ ਦੀ ਮਿਲਾਵਟ 'ਤੇ ਬਣਾਈ ਜਾਵੇ। ਦੇਖੋ, ਇੱਕ ਮੈਂ ਗੱਲ ਆ ਜਿਹੜੀ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਆ, ਉਹਦੇ ਨਾਲ ਤੁਹਾਨੂੰ ਤੁਹਾਡੇ ਦਿਮਾਗ ਵਿੱਚ ਚੱਲ ਰਹੇ ਕਾਫੀ ਸਵਾਲਾਂ ਦੇ ਜਵਾਬ ਆ ਜਿਹੜੇ ਮਿਲ ਜਾਣੇ ਆ। ਪਿੱਛੇ ਜੇ ਹਜੇ ਸਰਦੀਆਂ ਸ਼ੁਰੂ ਨਹੀਂ ਸੀ ਹੋਈਆਂ ਅਤੇ ਮੇਰੀਆਂ ਮੁਰਗੀਆਂ ਜਿਹੜੀਆਂ ਉਹ ਆਂਡੇ ਦੇਣ ਨਹੀਂ ਲੱਗੀਆਂ ਸੀ, ਅਤੇ ਮੈਂ ਇੱਦਾਂ ਹੀ ਇੱਕ ਵੱਡੇ ਫਾਰਮ ਵਾਲੇ ਨਾਲ ਗੱਲ ਕੀਤੀ ਕਿ ਮੇਰੀਆਂ ਮੁਰਗੀਆਂ ਜਿਹੜੀਆਂ ਆਂਡੇ ਦੇਣ ਨਹੀਂ ਲੱਗੀਆਂ ਹਜੇ, ਮੇਰੇ ਕੋਲ ਕਸਟਮਰ ਆ ਕੇ ਆ ਜਿਹੜੇ ਉਹ ਵਾਪਸ ਚਲੇ ਜਾਂਦੇ ਨੇ, ਠੀਕ ਆ, ਕਿਉਂਕਿ ਆਂਡੇ ਮੁਰਗੀਆਂ ਹਜੇ ਦੇਣ ਨਹੀਂ ਲੱਗੀਆਂ, ਬਹੁਤ ਘੱਟ ਆਂਡੇ ਹੁੰਦੇ ਨੇ। ਅਤੇ ਉਹ ਫਾਰਮ ਵਾਲੇ ਨੇ ਮੈਨੂੰ ਕਿਹਾ, ਆਪਾਂ ਹੁਣ ਨਾਮ ਤਾਂ ਨਹੀਂ ਲੈਣਾ, ਕਿ ਤੁਸੀਂ ਸਾਡੇ ਕੋਲੋਂ ਆਂਡੇ ਆ ਜਿਹੜੇ ਉਹ ਲੈ ਜਿਆ ਕਰੋ, ਲੈ ਕੇ ਤੁਸੀਂ ਘੱਟ ਰੇਟ 'ਤੇ ਤੁਸੀਂ ਵਧੀਆ ਆਪਣੇ ਕੋਲੇ 2-3 ਰੁਪਏ ਜ਼ਿਆਦਾ ਲਾ ਕੇ ਤੁਸੀਂ ਸੇਲ ਕਰ ਸਕਦੇ ਆ, ਤੁਹਾਡਾ ਵੀ ਫਾਇਦਾ, ਤੁਹਾਡੇ ਕਸਟਮਰ ਆ ਜਿਹੜੇ ਉਹ ਨਾ ਮੁੜਨਗੇ ਅਤੇ ਸਾਡਾ ਵੀ ਫਾਇਦਾ ਹੋ ਜਾਊਗਾ। ਅਤੇ ਆਪਾਂ ਵੀ ਇਹੀ ਸੋਚਿਆ ਕਿ ਚਲੋ, ਮੈਨੂੰ ਜ਼ਿਆਦਾਤਰ ਇਹ ਹੁੰਦਾ ਕਿ ਮੇਰਾ ਕਸਟਮਰ ਆ ਜਿਹੜਾ ਉਹ ਖਾਲੀ ਹੱਥ ਵਾਪਸ ਨਾ ਜਾਵੇ। ਜੇਕਰ ਇੱਕ ਵਾਰ ਕਸਟਮਰ ਵਾਪਸ ਚਲਾ ਗਿਆ ਤਾਂ ਮੁੜ ਕੇ ਸ਼ਾਇਦ ਫਿਰ ਨਹੀਂ ਆਉਂਦੇ ਹੈਗੇ ਕਸਟਮਰ, ਇਹ ਚੀਜ਼ ਹੁੰਦੀ ਆ। ਜਿਹੜੇ ਚਲੋ ਪੱਕੇ ਲੱਗੇ ਹੋਏ ਨੇ ਉਹ ਤਾਂ ਲੱਗੇ ਹੋਏ ਨੇ, ਅਤੇ ਆਪਾਂ ਉਹਨਾਂ ਦੀ ਪਹਿਲਾਂ ਤਾਂ ਗੱਲ ਮੰਨੀ ਨਹੀਂ। ਚਲੋ ਫਿਰ ਆਪਾਂ ਸੋਚਿਆ ਵੀ ਠੀਕ ਆ, ਜੇਕਰ ਇੱਦਾਂ ਵੀ ਸਹੀ ਆ। ਆਪਾਂ ਆਂਡੇ ਲੈ ਕੇ ਆਏ। ਜਦੋਂ ਪਹਿਲੀ ਵਾਰੀ ਲੈ ਕੇ ਆਏ ਤਾਂ ਮੈਂ ਚੈੱਕ ਕੀਤੇ ਆਂਡੇ। ਜਦੋਂ ਮੈਂ ਆਂਡੇ ਇੱਦਾਂ ਦੇਖੇ ਤਾਂ ਉਹ ਬਹੁਤ ਜ਼ਿਆਦਾ ਹਲਕੇ ਸੀ। ਮੈਨੂੰ ਮਹਿਸੂਸ ਹੀ ਹੋਇਆ, ਕਿਉਂਕਿ ਆਪਣਾ ਇਹ ਰੋਜ਼ ਦਾ ਕੰਮ ਆ, ਆਪਾਂ ਰੋਜ਼ ਆਂਡੇ ਚੱਕੀ ਦੇ ਆ, ਸਾਨੂੰ ਹੱਥ ਨਾਲ ਹੀ ਵੇਟ ਇਹਨਾਂ ਦਾ ਪਤਾ ਲੱਗ ਜਾਂਦਾ ਕਿਉਂਕਿ ਰੋਜ਼ ਦਾ ਕੰਮ ਆ। ਪਰ ਜਦੋਂ ਮੈਂ ਆਂਡਾ ਹੱਥ ਵਿੱਚ ਹੀ ਚੁੱਕਿਆ ਤਾਂ ਮੈਨੂੰ ਮਹਿਸੂਸ ਹੋਇਆ ਕਿ ਆਂਡੇ ਵਿੱਚ ਕੋਈ ਨਾ ਕੋਈ ਕਮੀ ਆ, ਅਤੇ ਫਿਰ ਮੈਨੂੰ ਪਤਾ ਲੱਗਾ ਕਿ ਇਹ ਆਂਡੇ ਆ ਜਿਹੜੇ ਇਹਦੇ ਵਿੱਚ ਮਿਲਾਵਟ ਆ। ਮਿਲਾਵਟ ਕਿਵੇਂ ਹੁੰਦੀ ਆ?
ਸੌਰੀ, ਥੋੜ੍ਹਾ ਮੁਰਗੀਆਂ ਦੇ ਵਿੱਚ ਹੀ ਆਪਾਂ ਬੈਠੇ ਸੀ ਤੇ ਮੁਰਗੀਆਂ ਆਪਣੀਆਂ ਜਿਹੜੀਆਂ ਆਵਾਜ਼, ਓਏ ਬਸ। ਤੇ ਆਂਡੇ ਦੇ ਵਿੱਚ ਜਿਹੜੀ ਮਿਲਾਵਟ ਕੀਤੀ ਹੋਈ ਆ, ਤੇ ਇਹ ਮਿਲਾਵਟ ਦਾ ਪਤਾ ਕਿਵੇਂ ਲੱਗਾ? ਜਦੋਂ ਮੈਂ ਆਂਡੇ ਨੂੰ ਇੱਦਾਂ ਕਰਕੇ ਹਿਲਾ ਕੇ ਦੇਖਿਆ, ਉਦੋਂ ਮੈਨੂੰ ਪਤਾ ਲੱਗਾ ਕਿ ਇਹ ਆਂਡਾ ਆ ਜਿਹੜਾ ਖਰਾਬ ਆ। ਖਰਾਬ ਕਿਵੇਂ ਹੁੰਦਾ ਆ? ਜੇਕਰ ਤੁਸੀਂ ਆਂਡੇ ਨੂੰ 20-25 ਦਿਨ ਉੱਪਰ ਰੱਖ ਲੈਂਦੇ ਆ, ਆਂਡੇ ਨੂੰ ਜ਼ਿਆਦਾ ਤਾਪਮਾਨ 'ਚ ਰੱਖ ਲੈਂਦੇ ਆ, ਆਂਡਾ ਜਿਹੜਾ ਆ ਖਰਾਬ ਹੋ ਜਾਂਦਾ ਆ। ਤੇ ਉਹ ਆਂਡੇ ਦੇ ਵਿੱਚੋਂ ਇੱਦਾਂ ਹਿਲਾਉਣ ਦੇ ਨਾਲ ਜਿਹੜੀ ਆਵਾਜ਼ ਆਉਂਦੀ ਆ, ਉੱਥੋਂ ਪਤਾ ਲੱਗ ਜਾਂਦਾ ਕਿ ਇਹ ਆਂਡਾ ਆ ਜਿਹੜਾ ਖਰਾਬ ਆ, ਠੀਕ ਆ। ਇਹ ਮਿਲਾਵਟ ਹੁੰਦੀ ਆ। ਉਹਨਾਂ ਨੇ ਮੈਨੂੰ ਅੱਧੇ ਆਂਡੇ ਜਿਹੜੇ ਸੀ ਉਹ ਪੁਰਾਣੇ ਦਿੱਤੇ ਤੇ ਅੱਧੇ ਆਂਡੇ ਜਿਹੜੇ ਸੀਗੇ ਉਹ ਨਵੇਂ ਦਿੱਤੇ। ਇਸ ਤੋਂ ਬਿਨਾਂ ਇੱਕ ਹੋਰ ਗੱਲ ਮੈਂ ਦੱਸਦੀ ਹਾਂ, ਆਪਣੇ ਕੋਲੇ ਸ਼ੈੱਡ ਦੇ ਵਿੱਚ ਤੂੜੀ ਹੁੰਦੀ ਆ ਤੇ ਮੁਰਗੀਆਂ ਸਾਡੀਆਂ ਉੱਥੇ ਵੀ ਆਂਡੇ ਦੇ ਦਿੰਦੀਆਂ। ਇੱਦਾਂ ਹੀ ਕਿਤੇ ਪੁਰਾਣਾ ਆਂਡਾ ਸੀਗਾ ਤੇ ਉਹ ਆਂਡਾ ਵਿੱਚ ਹੀ ਕਿਸੇ ਕਸਟਮਰ ਨੂੰ ਚਲਾ ਗਿਆ ਤੇ ਕਸਟਮਰ ਨੇ ਬਾਅਦ ਵਿੱਚ ਦੱਸਿਆ ਕਿ ਤੁਹਾਡੇ ਜਿਹੜੇ ਆਂਡੇ ਆਪਾਂ ਲੈ ਕੇ ਗਏ ਸੀ, ਉਹਨਾਂ ਵਿੱਚੋਂ ਇੱਕ ਆਂਡੇ ਵਿੱਚ ਬੱਚਾ ਬਣਿਆ ਹੋਇਆ ਸੀਗਾ ਤੇ ਉਹਨਾਂ ਨੂੰ ਸ਼ਾਇਦ ਲੱਗਾ ਵੀ ਆਪਾਂ ਮਿਲਾਵਟ ਕਰਦੇ ਹਾਂ, ਠੀਕ ਆ, ਅਸੀਂ ਪੁਰਾਣੇ ਆਂਡੇ ਵੇਚਦੇ ਹਾਂ। ਜਿਸ ਚੀਜ਼ ਤੋਂ ਮੈਨੂੰ ਵੀ ਮਹਿਸੂਸ ਹੋਇਆ ਕਿ ਜਿਹੜੇ ਕਸਟਮਰ ਨੇ ਉਹ ਇੱਦਾਂ ਖਰਾਬ ਹੁੰਦੇ ਨੇ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਇਹਦੇ ਵਿੱਚ ਮਿਲਾਵਟ ਆ। ਅਸਲ ਵਿੱਚ ਜਿਹੜੀ ਮਿਲਾਵਟ ਆ ਉਹ ਇੱਦਾਂ ਹੀ ਹੁੰਦੀ ਆ, ਜਿਸ ਮਿਲਾਵਟ ਦਾ ਮੈਨੂੰ ਪਤਾ ਆ। ਜ਼ਿਆਦਾਤਰ ਵੱਡੇ ਫਾਰਮਾਂ ਵਾਲੇ ਇਹੀ ਕੰਮ ਕਰਦੇ ਨੇ, ਠੀਕ ਆ। ਤੇ ਫਿਰ ਬਾਅਦ ਵਿੱਚ ਉਹਨਾਂ ਦਾ ਕਹਿਣਾ ਹੁੰਦਾ ਆ ਕਿ ਇਸ ਕੰਮ ਦੇ ਵਿੱਚ ਕਮਾਈ ਨਹੀਂ ਹੈਗੀ, ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਜੇਕਰ ਤੁਸੀਂ ਵਧੀਆ ਚੀਜ਼ ਨਹੀਂ ਸੇਲ ਕਰੋਗੇ ਤਾਂ ਤੁਹਾਡੇ ਜਿਹੜੇ ਗਾਹਕ ਆ ਉਹ ਨਹੀਂ ਬਣਨੇ ਹੈਗੇ ਤੇ ਜਿਹੜੀ ਤੁਹਾਡੀ ਕਮਾਈ ਆ ਉਹ ਨਹੀਂ ਹੋਵੇਗੀ, ਠੀਕ ਆ। ਆਪਾਂ ਇੰਨੇ ਸਾਲਾਂ ਤੋਂ ਕੰਮ ਆ ਜਿਹੜਾ ਕਰਦੇ ਆ ਤੇ ਵਧੀਆ ਆਂਡੇ ਆ ਜਿਹੜੇ ਆਪਾਂ ਸੇਲ ਕਰਦੇ ਆ। ਬਾਕੀ ਤੁਸੀਂ ਦੇਖ ਸਕਦੇ ਆ ਇਹਨਾਂ ਦਾ weight ਆ ਜਿਹੜਾ ਕਈ ਆਂਡਿਆਂ ਦਾ ਵਿੱਚ 86 ਗ੍ਰਾਮ, ਠੀਕ ਆ, 80 ਗ੍ਰਾਮ ਆਂਡਿਆਂ ਦਾ weight ਆ ਜਿਹੜਾ ਹੁੰਦਾ ਆ। ਤੇ ਦੇਸੀ ਆਂਡੇ ਨੇ ਜਿਹੜੇ ਉਹ ਇਹੀ ਹੁੰਦੇ ਨੇ, ਤੁਸੀਂ ਦੇਖ ਸਕਦੇ ਆ, ਠੀਕ ਆ। ਤੇ ਬਾਕੀ ਇਹੀ ਮਿਲਾਵਟ ਅੱਜ ਕੱਲ੍ਹ ਚੱਲਦੀ ਆ, ਜਿਹੜੀ ਆਪਾਂ ਦੇਖੀ ਆ ਮਿਲਾਵਟ, ਠੀਕ ਆ। ਤੇ ਬਾਕੀ ਚਾਹ ਪੱਤੀ ਦੇ ਵਿੱਚ ਜਿਹੜਾ ਇਹਨਾਂ ਨੂੰ ਆਂਡੇ ਵਗੈਰਾ ਨੂੰ ਰੰਗ ਦਿੱਤਾ ਜਾਂਦਾ, ਉਹਦੇ ਬਾਰੇ ਆਪਾਂ ਨੂੰ ਨਹੀਂ ਪਤਾ ਹੈਗਾ, ਕਿਉਂਕਿ ਨਾ ਇਹ ਆਪਾਂ ਕੰਮ ਕੀਤਾ ਆ। ਤੇ ਜਿਹੜੀ ਮਿਲਾਵਟ ਦਾ ਪਤਾ ਸੀਗਾ ਉਹ ਆਪਾਂ ਤੁਹਾਨੂੰ ਦੱਸ ਦਿੱਤੀ ਆ। ਤੇ ਜੇਕਰ ਤੁਸੀਂ ਕਸਟਮਰ ਆ, ਤੁਸੀਂ ਆਂਡੇ ਖਾਂਦੇ ਆ, ਕਿਸ ਤੋਂ ਲੈ ਕੇ ਆਉਂਦੇ ਆ, ਤਾਂ ਜਿਹੜਾ ਆਂਡਾ ਆ ਖਰਾਬ ਆ ਕਿ ਨਹੀਂ, ਇਹ ਤੁਸੀਂ ਚੈੱਕ ਕਰ ਸਕਦੇ ਆ। ਇੱਦਾਂ ਕੰਨ ਦੇ ਕੋਲ ਲਿਆ ਕੇ ਉਹਨੂੰ ਖੜਕਾ ਕੇ ਦੇਖੋ, ਜੇਕਰ ਵਿੱਚੋਂ ਆਵਾਜ਼ ਆ ਰਹੀ ਆ, ਕਿਸੇ ਚੀਜ਼ ਦੀ ਖੜਕ ਰਿਹਾ ਆ, ਤਾਂ ਸਮਝ ਲਓ ਜਿਹੜਾ ਆਂਡਾ ਆ ਉਹ ਖਰਾਬ ਆ। ਤੇ ਜੇਕਰ ਨਹੀਂ ਆ ਰਹੀ ਤਾਂ ਆਂਡਾ ਆ ਜਿਹੜਾ ਉਹ ਸਹੀ ਆ। ਇਹੀ ਹੁੰਦਾ ਇੱਕ ਚੈੱਕ ਕਰਨ ਦਾ ਆਂਡਾ ਖਰਾਬ ਆ ਜਾਂ ਨਹੀਂ ਹੈਗਾ। ਤੇ ਬਾਕੀ ਚਾਹ ਪੱਤੀ ਵਾਲੀ ਮਿਲਾਵਟ ਬਾਰੇ ਆਪਾਂ ਨੂੰ ਨਹੀਂ ਪਤਾ ਹੈਗਾ, ਜਦੋਂ ਇਸ ਬਾਰੇ ਪਤਾ ਲੱਗੂਗਾ ਤਾਂ ਆਪਾਂ ਤੁਹਾਨੂੰ ਜਿਹੜੀ ਜਾਣਕਾਰੀ ਆ ਉਹ ਜ਼ਰੂਰ ਦੇਵਾਂਗੇ। ਸੋ ਜਾਣਕਾਰੀ ਤੁਹਾਨੂੰ ਵਧੀਆ ਲੱਗਦੀ ਆ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਵਧੀਆ ਵਧੀਆ ਕਮੈਂਟ ਵੀ ਕਰ ਦਿਆ ਕਰੋ। ਧੰਨਵਾਦ।